ਰਾਜਾ ਵੜਿੰਗ ਦੇ ਪਹਾੜੇ ਤੋਂ ਜੇਕਰ ਪੰਜਾਬੀਆਂ ਦਾ ਧਿਆਨ ਥੋੜ੍ਹਾ ਬਹੁਤਾ ਵੀ ਉਰੇ ਪਰੇ ਹੋਇਆ ਹੋਵੇ ਤਾਂ ਪੰਜਾਬ ਦੇ ਵਿੱਚ ਹਰ ਮਿੰਟ, ਹਰ ਘੰਟੇ, ਹਰ ਰੋਜ਼ ਨਿੱਤ ਨਵੀਂ ਜਾਣਕਾਰੀ ਆ ਰਹੀ ਹੈ, ਜਿਹਦੇ ਉੱਤੇ ਪੰਜਾਬੀ ਸੋਚਾਂ ਵਿਚਾਰਾਂ ਦੇ ਵਿੱਚ ਪੈ ਜਾਂਦੇ ਆ ਵੀ ਆਹ ਕੀ ਚੱਲੀ ਜਾਂਦਾ। ਦਿਨ ਚੜ੍ਹਿਆ ਤੇ ਨਾਲ ਦੀ ਨਾਲ ਖਬਰ ਆ ਗਈ ਕਿ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਹੈ, ਜਿਹਦੇ 'ਚ ਇਹ ਗੱਲ ਕਹੀ ਆ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann 15 ਜਨਵਰੀ ਨੂੰ 10 ਵਜੇ ਸਵੇਰੇ ਨਹੀਂ ਤਾਂ ਸ਼ਾਮੀ 4 ਵਜੇ ਆ ਜਾਣ। ਉਹਨਾਂ ਦੇ ਰੁਝੇਵਿਆਂ ਨੂੰ ਮੁੱਖ ਰੱਖਦਿਆਂ ਸ਼ਾਇਦ ਇਹ ਸਮਾਂ ਤਬਦੀਲ ਕੀਤਾ ਗਿਆ। ਹਾਲੇ ਇਧਰਲੇ ਪਾਸਿਓਂ ਇਹ ਖਬਰ ਆਈ ਹੀ ਸੀ, ਕੁਝ ਕੁ ਮਿੰਟਾਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਆ ਗਿਆ। ਉਹਨਾਂ ਨੇ ਪੋਸਟ ਪਾਈ ਹੈ ਸੋਸ਼ਲ ਮੀਡੀਆ ਦੇ ਉੱਤੇ ਕਿ ਮੈਂ ਜਾਂ ਮੇਰੇ ਦਫ਼ਤਰ ਦੇ ਵਿੱਚੋਂ ਕਿਸੇ ਨੇ ਵੀ ਤਰੀਕ ਬਦਲੀ ਜਾਂ ਸਮਾਂ ਬਦਲੀ ਜਾਂ ਰੁਝੇਵੇਂ ਦਾ ਕਾਰਨ ਨਹੀਂ ਦੱਸਿਆ। ਮੈਂ ਵੇਲੇ ਸਿਰ ਹੀ ਪਹੁੰਚਾਂਗਾ, ਸਵੇਰੇ 10 ਵਜੇ ਹੀ ਅਕਾਲ ਤਖਤ ਸਾਹਿਬ ਪਹੁੰਚ ਜਾਵਾਂਗਾ ਤੇ ਮੇਰੀ ਪੂਰੀ ਦੀ ਪੂਰੀ 15 ਜਨਵਰੀ, ਯਾਨੀ ਕਿ ਇੱਕ ਦਿਨ ਜਿਹੜਾ ਮੇਰਾ ਪੂਰੇ ਦਾ ਪੂਰਾ ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਇਹਦੇ ਵਿੱਚ ਇਹ ਵੀ ਗੱਲ ਕਹੀ ਗਈ ਆ ਕਿ ਮੈਂ ਪਹਿਲਾਂ ਹੀ ਰਾਸ਼ਟਰਪਤੀ ਆਫਿਸ ਦੇ ਵਿੱਚ ਇਹ ਗੱਲ ਕਹਿ ਦਿੱਤੀ ਸੀ ਕਿ ਮੇਰੇ ਉਸ ਦਿਨ ਰੁਝੇਵੇਂ ਆ, ਮੈਂ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਪੇਸ਼ ਹੋਣਾ, ਇਸ ਕਰਕੇ ਮੈਂ ਵੇਲੇ ਸਿਰ ਆਵਾਂਗਾ। ਲੋਕ ਇਸ ਗੱਲ ਦੇ ਵਿੱਚ ਸੋਚਾਂ ਵਿਚਾਰਾਂ 'ਚ ਪਏ ਆ ਜੀ, ਇਹ ਟਕਰਾਅ ਦੀ ਸਥਿਤੀ ਆ, ਇਹ ਦੂਜੇ ਦੀ ਮਜਬੂਰੀ ਸਮਝਣ ਦੀ ਸਥਿਤੀ ਆ, ਜਾਂ ਫਿਰ ਮੈਂ ਤਾਂ ਜੋ ਕਹਿਤਾ ਮੈਂ ਓਨੇ ਵਜੇ ਆਊਂਗਾ ਤੇ ਮੈਂ ਐਂ ਕਰੂੰਗਾ ਤੇ ਫਿਰ ਇਹ ਸਥਿਤੀ ਆ। ਵਿਚਾਰ ਲੋਕਾਂ ਦੇ ਮਨਾਂ ਦੇ ਵਿੱਚ ਕਈ ਤਰ੍ਹਾਂ ਦੇ ਕੁਰਬਲ ਕੁਰਬਲ ਕਰਦੇ ਆ, ਪਰ ਮੇਰਾ ਖਿਆਲ ਆ, ਮੇਰਾ ਨਿੱਜੀ ਤੌਰ ਤੇ ਖਿਆਲ ਆ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਕਿ ਜਦੋਂ 15 ਜਨਵਰੀ ਨੂੰ ਤਲਬ ਕਰਨ ਦੀ ਗੱਲ ਕਹੀ ਗਈ ਸੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਉੱਤੇ, ਉਦੋਂ ਇਹ ਗੱਲ ਆਈ ਸੀ ਜੀ ਭਗਵੰਤ ਮਾਨ ਸਾਹਿਬ ਦੀ ਇੱਕ ਟਵੀਟ ਦੇ ਰਾਹੀਂ, ਇੱਕ ਪੋਸਟ ਦੇ ਰਾਹੀਂ ਕਿ 15 ਜਨਵਰੀ ਨੂੰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਆਉਣਾ, ਉਸ ਦਿਨ ਮੇਰੇ ਰੁਝੇਵੇਂ ਆ। ਪਰ ਉਸ ਤੋਂ ਕੁਝ ਘੰਟਿਆਂ ਬਾਅਦ ਉਹਨਾਂ ਨੇ ਇਹ ਗੱਲ ਕਹਿਤੀ ਸੀ ਜੀ ਕਿ ਮੈਂ ਆਵਾਂਗਾ ਤੇ ਮੇਰੇ ਲਈ ਅਕਾਲ ਤਖਤ ਸਾਹਿਬ ਸਰਵ ਉੱਚ ਆ। ਉਸ ਤੋਂ ਬਾਅਦ ਖਬਰਾਂ ਇਹ ਆਈਆਂ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਗੱਲ ਕਹੀ ਕਿ ਅਸੀਂ ਉਹਨਾਂ ਦੇ ਕੋਲੋਂ ਗੋਲਕਾਂ ਦੇ ਹਿਸਾਬ ਕਿਤਾਬ ਦੀ ਗੱਲ ਵੀ ਕਰਾਂਗੇ, ਬਾਸਬੂਤ ਪੇਸ਼ ਹੋਵਾਂਗੇ, ਵੇਲੇ ਸਿਰ ਮਿਲਦੇ ਆ ਫਿਰ। ਸੋ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਵਿੱਚ ਕਈ ਤਰ੍ਹਾਂ ਦੀ ਚਰਚਾ ਇਹ ਚੱਲੀ ਜੀ ਕਿ ਕੀ ਭਗਵੰਤ ਮਾਨ ਜਥੇਦਾਰ ਸਾਹਿਬ ਨੂੰ ਸਵਾਲ ਕਰਨਗੇ ਜਾਂ ਜਥੇਦਾਰ ਸਾਹਿਬ ਦੇ ਸਵਾਲਾਂ ਦਾ ਉੱਤਰ ਦੇਣਗੇ। ਜਦੋਂ ਪਿਛਲੇ ਦਿਨੀ ਸੁਖਜਿੰਦਰ ਸਿੰਘ ਰੰਧਾਵਾ ਨੇ ਇਹ ਗੱਲ ਕਹੀ ਕਿ ਅਕਾਲ ਤਖਤ ਸਾਹਿਬ ਨੂੰ ਵੀ ਚੁਣੌਤੀ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਭਗਵੰਤ ਮਾਨ ਹੋਰਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਸਵਾਲ ਪੁੱਛਣ ਨਹੀਂ ਜਾਣਾ, ਮੈਂ ਤਾਂ ਸਵਾਲ ਜਿਹੜੇ ਲੋਕਾਂ ਦੇ ਆ ਉਹ ਰੱਖਣ ਜਾਣਾ। ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰਨ ਜਾਣੀ, ਮੈਂ ਤਾਂ ਜਿਹੜੇ ਲੋਕਾਂ ਦੇ ਸਵਾਲ ਆ, ਜਿਹੜੇ ਮੇਰੇ ਕੋਲੇ ਸਬੂਤ ਆ, ਉਹ ਮੈਂ ਦੇਣ ਜਾਣਾ, ਮੈਂ ਉਹਨਾਂ ਦੇ ਕੋਲੋਂ ਸਬੂਤ ਲੈਣ ਨਹੀਂ ਜਾਣਾ। ਮਤਲਬ ਇਹ ਜੀ ਕਿ 15 ਜਨਵਰੀ ਨੂੰ ਪੰਜਾਬ ਦੇ ਲੋਕਾਂ ਦਾ ਧਿਆਨ ਇਸ ਗੱਲ ਦੇ ਵੱਲ ਟਿਕੇ ਰਹਿਣਾ ਕਿ ਜਥੇਦਾਰ ਸਾਹਿਬ ਜਦੋਂ ਮਿਲਦੇ ਆ ਜਾਂ ਸਿੰਘ ਸਾਹਿਬਾਨ ਜਦੋਂ ਮਿਲਦੇ ਆ ਪੰਜਾਬ ਦੇ ਮੁੱਖ ਮੰਤਰੀ ਨੂੰ, ਉਦੋਂ ਫਿਰ ਅਗਲੀ ਜਾਣਕਾਰੀ ਕੀ ਆਉਂਦੀ ਆ। ਭਰੋਸੇਯੋਗ ਸੂਤਰ ਇਹ ਗੱਲ ਦੱਸਦੇ ਆ ਜੀ ਕਿ ਅੰਦਰ ਇੱਕ ਵੀ ਕੈਮਰਾ ਨਹੀਂ ਜਾਣਾ ਪੱਤਰਕਾਰਾਂ ਦਾ। ਇਹ ਸੰਭਵ ਆ ਕਿ ਜਿਵੇਂ ਅੰਦਰ ਕੈਮਰਾ ਹੁੰਦਾ ਉਹ ਹੋਵੇ, ਪਰ ਪੱਤਰਕਾਰਾਂ ਦਾ ਜਾਂ ਕੋਈ ਦੂਜੇ ਤੀਜੇ ਦਾ ਕੈਮਰਾ ਜਾਂ ਆਪਦਾ ਪਰਸਨਲ ਕੈਮਰਾ ਲੈ ਕੇ ਜਾਣਾ, ਇਹ ਗੱਲ ਨਹੀਂ ਹੋਣੀ। ਹਾਂ, ਇਹ ਸੰਭਵ ਆ ਕਿ ਜਦੋਂ ਉੱਥੇ ਸਕੱਤਰੇਤ ਤੇ ਪੇਸ਼ ਹੋਏ, ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਬਾਹਰ ਆ ਕੇ ਇਹ ਗੱਲ ਦੱਸਣ ਕਿ ਭਾਈ ਉਹਨਾਂ ਨੇ ਮੈਨੂੰ ਆਹ ਗੱਲ ਪੁੱਛੀ ਤੇ ਮੈਂ ਆਹ ਉੱਤਰ ਦਿੱਤਾ ਤੇ ਮੈਂ ਵੀ ਅੱਗੋਂ ਮੋੜਵੇਂ ਰੂਪ ਦੇ ਵਿੱਚ ਆਹ ਸਵਾਲ ਜ਼ੁਬਾਨੀ ਜਾਂ ਲਿਖਤੀ ਤੌਰ ਦੇ ਉੱਤੇ ਰੱਖ ਕੇ ਆਇਆ। ਇਹਦੇ ਬਾਰੇ ਹੁਣ ਸ਼੍ਰੋਮਣੀ ਕਮੇਟੀ ਜਾਂ ਜਥੇਦਾਰ ਸਾਹਿਬ ਜਾਂ ਜਿਹੜੀ ਵੀ ਕੋਈ ਅਥਾਰਟੀ ਆ, ਉਹ ਕੋਈ ਉੱਤਰ ਦੇਣਾ ਚਾਹਵੇ ਤਾਂ ਦੇ ਦੇਵੇ। ਇਹ ਉਸ ਦਿਨ ਤੋਂ ਬਾਅਦ ਦੀ ਗੱਲ ਆ। ਪਰ ਪੰਜਾਬ ਦੇ ਵਿੱਚ ਇਹ ਟਕਰਾਅ ਦੀ ਸਥਿਤੀ ਹੈ ਕਿ ਨਹੀਂ, ਇਹਦੇ ਵੱਲ ਸਭ ਦਾ ਧਿਆਨ ਟਿਕਿਆ ਹੋਇਆ। ਇਹ ਉਹ ਵੇਲਾ ਜਦੋਂ ਪਿਛਲੇ ਦਿਨੀ 328 ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਮਾਮਲੇ ਵਿੱਚ ਪਰਚਾ ਵੀ ਦਰਜ ਹੋਇਆ। ਇਹ ਉਹ ਵੇਲਾ ਜਦੋਂ ਸਤਿੰਦਰ ਸਿੰਘ ਕੋਹਲੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਇਹ ਉਹ ਵੇਲਾ ਜਦੋਂ ਸ਼੍ਰੋਮਣੀ ਕਮੇਟੀ ਦੇ ਕੁਝ ਅਧਿਕਾਰੀਆਂ ਨੇ ਗੱਲ ਕਹੀ ਕਿ ਅਕਾਲ ਤਖਤ ਸਾਹਿਬ ਦੀ ਬਣਾਈ ਕਮੇਟੀ ਦੇ ਮੁਤਾਬਕ ਜਦੋਂ ਇਹ ਗੁਨਾਹ ਹੋਇਆ, ਜਦੋਂ ਵਿੱਚ ਸ਼੍ਰੋਮਣੀ ਕਮੇਟੀ ਦੇ ਕੁਝ ਕਰਮਚਾਰੀਆਂ ਨੇ ਗਲਤ ਕੰਮ ਕੀਤਾ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵੇਚੇ ਤੇ ਰਿਕਾਰਡ ਆ ਜਿਹੜਾ ਉਹ ਨਹੀਂ ਚੜਾਇਆ, ਉਹਨਾਂ ਦੇ ਉੱਤੇ ਅਸੀਂ ਕਾਰਵਾਈ ਕਰਤੀ ਸੀ, ਹੁਣ ਅਸੀਂ ਸਰਕਾਰ ਜਾਂ ਪੁਲਿਸ ਦਾ ਕੋਈ ਸਹਿਯੋਗ ਨਹੀਂ ਦੇਣਾ। ਤੇ ਇਹ ਉਹ ਵੇਲਾ ਜਦੋਂ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਇਹ ਗੱਲ ਕਹੀ ਆ ਕਿ ਭਾਵੇਂ ਅਕਾਲ ਤਖਤ ਸਾਹਿਬ ਸਰਵਉੱਚ ਆ, ਇਹਦੇ ਵਿੱਚ ਸਰਕਾਰਾਂ ਦਾ ਕੋਈ ਦਖਲ ਨਹੀਂ ਹੋਣਾ ਚਾਹੀਦਾ, ਪਰ ਇਸ ਮਸਲੇ ਵਿੱਚ ਸਰਕਾਰ ਦਾ ਸਹਿਯੋਗ ਦਿੱਤਾ ਜਾਵੇ 328 ਸਰੂਪਾਂ ਦੇ ਮਾਮਲੇ 'ਚ। ਚੱਲ ਕੀ ਰਿਹਾ, ਲੋਕਾਂ ਦੇ ਮਨਾਂ ਵਿੱਚ ਸਵਾਲ ਇਹ ਆ, ਕਿਉਂਕਿ ਅਸੀਂ ਪੰਜਾਬੀ ਲੋਕ ਸੋਸ਼ਲ ਮੀਡੀਆ ਦੇ ਉੱਤੇ ਗੱਲ ਕਹਿੰਦੇ ਹੁੰਦੇ ਵੀ ਕੌਣ ਕਿਹਨੂੰ ਦੱਬ ਗਿਆ, ਕੌਣ ਕਿਹਨੂੰ ਚੁੱਪ ਕਰਾ ਗਿਆ, ਕੌਣ ਕਿਹਦੀ ਬੋਲਤੀ ਬੰਦ ਕਰਾ ਗਿਆ। ਅਸਲ ਦੇ ਵਿੱਚ ਇਹ ਬੋਲਤੀ ਬੰਦ, ਇਹ ਕੌਣ ਕਿਹਨੂੰ ਦੱਬ ਕੇ ਬਹਿ ਗਿਆ, ਆਹ ਕਰ ਗਿਆ, ਇਹ ਮਰਿਆਦਾ ਤੋਂ ਉਲਟ ਸ਼ਬਦ ਆ ਮੇਰੇ ਖਿਆਲ ਦੇ ਮੁਤਾਬਕ। ਹੋ ਸਕਦਾ ਮੇਰੇ ਖਿਆਲ ਨਾਲ ਤੁਸੀਂ ਸਹਿਮਤ ਨਾ ਹੋਵੋ, ਪਰ ਮੈਨੂੰ ਲੱਗਦਾ ਵੀ ਜਥੇਦਾਰ ਸਾਹਿਬ ਦੀ ਪਦਵੀ ਬਹੁਤ ਉੱਚੀ ਆ ਤੇ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਆ, ਸਮੁੱਚੇ ਸੂਬੇ ਦੀ ਅਗਵਾਈ ਕਰਨ ਵਾਲੇ ਆ, ਇਸ ਕਰਕੇ ਇਹਨਾਂ ਦੀ ਪਦਵੀ ਵੀ ਬਹੁਤ ਉੱਚੀ ਆ, ਬੜਾ ਵੱਡਾ ਰੁਤਬਾ। ਇੱਥੇ ਟਕਰਾਅ ਨਹੀਂ ਹੋਣਾ ਚਾਹੀਦਾ। ਜੇ ਨਿਮਰਤਾ ਨਾਲ ਜਾਣ ਦੀ ਗੱਲ ਕਹੀ ਹੈ ਤੇ ਨਿਮਰਤਾ ਸਮੇਤ ਸਪਸ਼ਟੀਕਰਨ ਦੇਣਾ ਚਾਹੀਦਾ, ਤੇ ਜੇਕਰ ਉਹਨਾਂ ਦੇ ਮਨਾਂ ਵਿੱਚ ਕੋਈ ਸਵਾਲ ਆ ਤੇ ਫਿਰ ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਨੂੰ ਵਧੀਆ ਤਰੀਕੇ ਨਾਲ ਪੁੱਛਣਾ ਚਾਹੀਦਾ। ਤੇ ਜਿਹੜੇ ਇਧਰਲੇ ਪਾਸੇ ਸਵਾਲ ਆ ਵੀ ਗੋਲਕਾਂ ਦਾ ਪੈਸਾ ਕਿੱਧਰ ਗਿਆ, ਇਹ ਸ਼੍ਰੋਮਣੀ ਕਮੇਟੀ ਨੂੰ ਕੀਤੇ ਜਾਣ ਵਾਲਾ ਸਵਾਲ ਆ। ਵੇਹਨੇ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਇਹ ਚੱਲੀ ਕੀ ਕੀ ਜਾਂਦਾ, ਮੁੱਖ ਮੰਤਰੀ ਸਾਹਿਬ ਉਸ ਦਿਨ ਕੀ ਕਰ ਦੇਣਗੇ ਤੇ ਜਥੇਦਾਰ ਸਾਹਿਬ ਉਸ ਦਿਨ ਕੀ ਕਹਿ ਦੇਣਗੇ, ਇਹਦੇ ਉੱਤੇ ਲੋਕਾਂ ਦੇ ਵਿੱਚ ਗਾਲ ਦੁੱਪੜ ਵੀ ਚੱਲੀ ਜਾਂਦਾ, ਜਿਹੜੀ ਕਿ ਮਾੜੀ ਗੱਲ ਆ। ਸੋਸ਼ਲ ਮੀਡੀਆ ਦੇ ਉੱਤੇ ਲੰਘੇ ਕੱਲ ਜਥੇਦਾਰ ਸਾਹਿਬ ਨੇ ਗੱਲ ਕਹੀ ਆ ਕਿ ਕੋਈ ਵੀ ਕਿਸੇ ਨਾਲ ਭਿੜੇ ਨਾ, ਅਫਵਾਹਾਂ ਨਾ ਫੈਲਾਓ, ਕੋਲੋਂ ਗੱਲਾਂ ਬਣਾ ਬਣਾ ਕੇ ਨਾ ਛੱਡੋ, ਵੰਡੀਆਂ ਨਾ ਪਾਓ, ਨਫ਼ਰਤ ਨਾ ਫੈਲਾਓ, ਇਹ ਸਮੇਂ ਦੀ ਲੋੜ ਆ ਤੇ ਮੈਂ ਇਸ ਗੱਲ ਦੇ ਨਾਲ ਸਹਿਮਤ ਆ। ਅਗਲੀ ਗੱਲ ਇਹ ਜੀ ਕਿ ਪੰਜਾਬੀਆਂ ਨੂੰ ਪਿਛਲੇ ਨਾ ਕੁਝ ਦਿਨਾਂ ਦੇ ਵਿੱਚ ਸੋਕਾ ਜਿਹਾ ਮਹਿਸੂਸ ਹੁੰਦਾ ਸੀ ਵੀ ਭਾਈ ਸੋਸ਼ਲ ਮੀਡੀਆ ਤੇ ਕੁਝ ਚੱਲ ਨਹੀਂ ਰਿਹਾ, ਨਾ ਕਿਸੇ ਦਾ ਕੋਈ ਪੁੱਠਾ ਸਿੱਧਾ ਗਾਣਾ ਆ ਰਿਹਾ, ਨਾ ਕੋਈ ਕਿਸੇ ਦੀ ਵੀਡੀਓ ਆ ਰਹੀ ਮਾੜੀ ਚੰਗੀ, ਨਾ ਕਿਸੇ ਦੀ ਕੋਈ ਧਿੱਤ ਜੀ ਆ ਰਹੀ ਆ। ਇਸ ਵੇਲੇ ਜਿਹੜਾ ਸੋਸ਼ਲ ਮੀਡੀਆ ਤੇ ਸੋਕਾ ਸੀ, ਉਹਨਾਂ ਲੋਕਾਂ ਨੂੰ ਲੱਭਿਆ ਰਾਜਾ ਵੜਿੰਗ। ਰਾਜਾ ਵੜਿੰਗ ਨੇ ਇਹ ਗੱਲ ਕਹਿਤੀ ਜੀ ਕਿ ਬਾਹਰੋਂ ਪੰਜੀ 48 ਇੱਕ ਥਾਂ ਦੇ ਉੱਤੇ ਸੰਬੋਧਨ ਕਰਦੇ ਆ, ਔਰਤਾਂ ਨੂੰ ਇਹ ਗੱਲ ਕਹੀ ਜਾਂਦੀ ਆ ਵੀ ਮਾਵਾਂ ਭੈਣਾਂ ਨੂੰ 1-1 ਹਜ਼ਾਰ ਰੁਪਇਆ ਦੇਣ ਦੀ ਗੱਲ ਸਰਕਾਰ ਨੇ ਕਹੀ।
ਪਰ ਤੁਹਾਨੂੰ ਅਖੀਰਲੇ ਮਹੀਨਿਆਂ ਵਿੱਚ ਹਜ਼ਾਰ ਹਜ਼ਾਰ ਰੁਪਇਆ ਦੇ ਦੇਣਗੇ, ਪਰ ਤੁਸੀਂ ਹਿਸਾਬ ਕਿਤਾਬ ਲੈ ਕੇ ਫੇਰ ਵੋਟ ਪਾਉਣੀ ਆ। ਬਾਹਰੋਂ ਪੰਜ ਮਗਰਲਾ ਕਹਿੰਦਾ ਜੀ 48, ਤੇ ਉਹ ਬਾਹਰੋਂ ਪੰਜ 48 ਕਰਤਾ। ਪੰਜਾਬੀਆਂ ਨੇ ਇਸ ਗੱਲ ਨੂੰ ਚੁੱਕ ਲਿਆ। ਮੁੱਖ ਮੰਤਰੀ ਸਾਹਿਬ ਨੇ ਵੀ ਇਸ ਗੱਲ ਦਾ ਮੁੱਦਾ ਬਣਾਇਆ ਕਿ ਜਿਹੜੇ ਲੋਕਾਂ ਨੂੰ ਗਿਣਤੀ ਮਿਣਤੀ ਨਹੀਂ ਆਉਂਦੀ, ਉਹ ਕਹਿੰਦੇ ਜੀ 1000 ਰੁਪਏ ਦੀ ਗੱਲ ਕਰਦੇ ਆ। ਕੁਝ ਵਿਰੋਧੀਆਂ ਨੇ ਵੀ ਗੱਲ ਕਹੀ ਕਿ ਇਹ ਗਣਿਤ ਸ਼ਾਸਤਰੀ ਨਵੀਂ ਕਿਸਮ ਦੇ ਆਏ ਜਿਹੜੇ ਬਾਹਰੋਂ ਪੰਜ 48 ਕਰ ਦਿੰਦੇ ਆ। ਸੁੱਖ ਦੇ ਨਾਲ ਸੋਸ਼ਲ ਮੀਡੀਆ ਤੇ ਡੇਢ ਦੋ ਦਿਨ ਪੋਸਟਾਂ ਪਾਸਟਾਂ ਦੇ ਵਿੱਚ ਵਧੀਆ ਨਿਕਲ ਗਏ। ਚਲੋ ਰੰਗ ਜਿਹਾ ਲੱਗਿਆ ਰਿਹਾ, ਲੋਕਾਂ ਦਾ ਚਿੱਤ ਜਿਹਾ ਲੱਗਾ ਰਿਹਾ, ਜਿਵੇਂ ਜਿਹਦਾ ਚਿੱਤ ਕੀਤਾ ਉਹਨੇ ਉਵੇਂ ਆਪਦੀ ਗੱਲ ਕਰ ਲਈ ਤੇ ਆਪਦਾ ਮਨ ਹੌਲਾ ਕਰ ਲਿਆ। ਪਰ ਗੱਲ ਵਿੱਚੋਂ ਆਪਾਂ ਅਰਥ ਕੱਢੀਏ ਤਾਂ ਕੀ ਆ? ਹੁਣ ਮੈਂ ਤੁਹਾਨੂੰ ਇਹ ਗੱਲ ਕਹਾਂ ਜੀ 18 ਨਾਇਆ ਕਿੰਨੇ ਹੁੰਦੇ ਆ? ਹੋ ਸਕਦਾ ਤੁਸੀਂ 10-20 ਸਕਿੰਟ ਸੋਚ ਕੇ ਉੱਤਰ ਦਿਓ। ਤੁਸੀਂ ਮੈਨੂੰ ਕਹੋ ਕਿ ਬਾਹਰੋਂ 8 ਕਿੰਨੇ ਹੁੰਦੇ ਆ, ਹੋ ਸਕਦਾ ਮੈਂ ਪਟਾਕਰੇ ਨੇ ਉੱਤਰ ਦੇ ਦਾਂ, ਹੋ ਸਕਦਾ ਮੈਨੂੰ ਮਾੜਾ ਮੋਟਾ ਸੋਚਣਾ ਪਵੇ, ਕਿਉਂਕਿ ਆਪਾਂ ਕੈਲਕੂਲੇਟਰ ਤੇ ਨਿਰਭਰ ਹੋ ਗਏ ਆ। ਇਹ ਗੱਲ ਸੱਚੀ ਆ ਵੀ ਜਦੋਂ ਆਪਾਂ ਜਨਤਾ ਦੇ ਮੂਹਰੇ, ਲੋਕਾਂ ਦੇ ਮੂਹਰੇ ਸੰਬੋਧਨ ਕਰਦੇ ਆ ਤੇ ਉਦੋਂ ਕਈ ਵਾਰੀ ਟਪਲਾ ਖਾ ਜਾਂਦੇ, ਜਿਵੇਂ ਕਿ ਰਾਜਾ ਵੜਿੰਗ ਨੇ ਟਪਲਾ ਖਾਧਾ। ਜੇ ਉਹ ਬਾਹਰੋਂ ਪੰਜ 60 ਹੀ ਕਹਿ ਦਿੰਦਾ ਤੇ ਤਾਂ ਵੀ ਪੰਜਾਬ ਦੇ ਮੁੱਦੇ ਉਵੇਂ ਹੀ, ਤੇ ਜੇ ਬਾਹਰੋਂ ਪੰਜ 48 ਕਰਤੇ ਆ ਤੇ ਤਾਂ ਵੀ ਪੰਜਾਬ ਦੇ ਮੁੱਦੇ ਉਨੇ ਹੀ। ਪਰ ਜਿਸ ਤਰੀਕੇ ਦੇ ਨਾਲ ਪੰਜਾਬੀਆਂ ਨੇ ਰੀਝਾਂ ਦੇ ਨਾਲ ਕਦੇ ਇਹਦੇ ਤੇ ਟਿੱਪਣੀ ਕਰਤੀ, ਕਦੇ ਇਹਦੇ ਤੇ ਟਿੱਪਣੀ ਕਰਤੀ, ਇਹ ਦੱਸਦਾ ਵੀ ਸਾਨੂੰ ਵੀ ਕੋਈ ਨਾ ਕੋਈ ਨੁਕਤਾ ਹੀ ਚਾਹੀਦਾ ਹੁੰਦਾ, ਫਿਰ ਸਾਡਾ ਦਿਨ ਸੌਖਾ ਨਿਕਲ ਜਾਂਦਾ। ਸੋ ਜੇ ਆਪਾਂ ਰਾਜਾ ਵੜਿੰਗ ਦੇ ਪਹਾੜੇ ਤੋਂ ਥੋੜ੍ਹਾ ਜਿਹਾ ਉੱਤੇ ਉੱਠ ਖੜੇ ਹੋਈਏ ਤੇ ਪੰਜਾਬ ਦੇ ਵਿੱਚ ਹਰ ਰੋਜ਼ ਨਵਾਂ ਮੁੱਦਾ ਆਉਂਦਾ, ਹਰ ਰੋਜ਼ ਪੰਜਾਬ ਦੇ ਵਿੱਚ, ਹਰ ਘੰਟੇ ਪੰਜਾਬ ਦੇ ਵਿੱਚ ਨਵੇਂ ਤੋਂ ਨਵਾਂ ਮੁੱਦਾ ਆ ਰਿਹਾ। ਤੇ ਪੰਜਾਬ ਦੇ ਵਿੱਚ ਇਹ ਮੁੱਦਾ ਵੀ ਆ ਕਿ ਮਾਘੀ ਦੇ ਮੇਲੇ ਦੇ ਮੌਕੇ ਹੋਣਾ ਕੀ ਆ। ਮਾਘੀ ਦੇ ਮੇਲੇ ਦੇ ਮੌਕੇ ਕੁਝ ਘੰਟਿਆਂ ਬਾਅਦ ਸਿਆਸੀ ਕਾਨਫਰੰਸਾਂ ਹੋਣੀਆਂ। ਇਹ ਕਾਨਫਰੰਸਾਂ ਆਖਰੀ ਆ, ਅਗਲੀ ਵਿਧਾਨ ਸਭਾ ਚੋਣ ਦੀ ਇਹ ਆਖਰੀ ਕਾਨਫਰੰਸ ਆ, ਕਿਉਂਕਿ ਅਗਲੇ ਸਾਲ ਮਾਘੀ ਦੇ ਮੌਕੇ ਕੋਡ ਆਫ ਕੰਡਕਟ ਲੱਗਾ ਹੋਊਗਾ, ਚੋਣ ਜ਼ਾਬਤਾ ਲੱਗਾ ਹੋਣਾ, ਉਦੋਂ ਕਾਨਫਰੰਸਾਂ ਹੋ ਨਹੀਂ ਸਕਣੀਆਂ। ਇਸ ਕਰਕੇ ਗੱਲ ਇਹ ਜੀ ਕਿ ਇਹ ਆਖਰੀ ਕਾਨਫਰੰਸ ਆ ਜਿਹਦੇ ਵਿੱਚ ਅਕਾਲੀ ਦਲ ਦੇ ਵੱਲੋਂ ਆਪਣੀ ਤਾਕਤ ਦਾ ਮੁਜ਼ਾਹਰਾ ਕੀਤਾ ਜਾਣਾ ਤੇ ਬਾਕੀ ਸਿਆਸੀ ਪਾਰਟੀਆਂ ਦੇ ਵੱਲੋਂ ਆਪੋ ਆਪਣਾ ਮੁਜ਼ਾਹਰਾ ਕੀਤਾ ਜਾਣਾ। ਸਾਰੀਆਂ ਸਿਆਸੀ ਪਾਰਟੀਆਂ ਨੇ ਕਾਮਯਾਬੀ ਨੂੰ ਇਸ ਤਰੀਕੇ ਦੇ ਨਾਲ ਗਿਣਨਾ ਮਿਣਨਾ ਕਿ ਸਾਡੇ ਵਾਲੇ ਪਾਸੇ ਇਕੱਠ ਕਿੰਨਾ ਸੀ। ਸਰਕਾਰੀ ਧਿਰ ਨੇ ਸਰਕਾਰੀ ਬੱਸਾਂ ਦੀ ਵਰਤੋਂ ਕਰਨੀ ਆ, ਵਿਰੋਧੀ ਪਾਰਟੀਆਂ ਨੇ ਆਪਣੇ ਹਰਬੇ ਵਰਤਣੇ ਆ, ਅਕਾਲੀ ਦਲ ਨੇ ਆਪਦੇ ਬੰਦੇ ਲੱਭ ਕੇ ਲਿਆਉਣੇ ਆ। ਮਤਲਬ ਇਹ ਜੀ ਕਿ ਇਕੱਠ ਹੀ ਗਿਣਤੀ ਮਿਣਤੀ ਹੋਊਗੀ, ਜਿਵੇਂ ਕਿ ਮਾਘੀ ਦੇ ਮੇਲੇ ਦਾ ਅਸਲ ਮਨੋਰਥ ਹੀ ਕਾਨਫਰੰਸ ਹੋਵੇ, ਇਉਂ ਸਾਬਤ ਕਰਨਾ। ਹਾਲਾਂਕਿ ਮੈਂ ਕਦੇ-ਕਦੇ ਸੋਚਦਾ ਹੁੰਦਾ ਵੀ ਜਿਹੜੇ ਵੀ ਦਿਹਾੜੇ ਦੇ ਉੱਤੇ, ਜਿਹੜੇ ਵੀ ਪਵਿੱਤਰ ਦਿਨ ਦੇ ਉੱਤੇ ਕੋਈ ਕਾਨਫਰੰਸ, ਕੋਈ ਇਕੱਠ ਰੱਖਿਆ ਹੋਵੇ, ਉਹ ਧਾਰਮਿਕ ਹੋਵੇ ਜਾਂ ਸਿਆਸੀ ਹੋਵੇ, ਉਹਦੇ ਵਿੱਚ 99% ਗੱਲਾਂ ਉਸ ਦਿਨ ਬਾਰੇ, ਉਸ ਦਿਹਾੜੇ ਬਾਰੇ, ਧਰਮ ਦੇ ਬਾਰੇ ਗੱਲਾਂ ਹੋਣੀਆਂ ਚਾਹੀਦੀਆਂ। ਪਰ ਇੱਥੇ ਧਰਮ ਦੀਆਂ ਗੱਲਾਂ ਹੋਣਗੀਆਂ 5% ਤੇ 95% ਸਿਆਸੀ ਠੋਲੇ ਛੱਡੇ ਜਾਣੇ ਆ। ਜਿਹੜੀ ਵੀ ਧਿਰ ਨੇ ਆਪਣੀ ਮੰਚ ਦੇ ਉੱਤੇ ਬੋਲਣਾ ਸ਼ੁਰੂ ਕੀਤਾ, ਉਹਨੇ ਇਹੀ ਗੱਲ ਕਹਿਣੀ ਕਿ ਸਾਡੇ ਵਰਗਾ ਹੈ ਕੋਈ ਨਹੀਂ ਚੰਗਾ ਤੇ ਉਹਦੇ ਵਰਗਾ ਹੈ ਕੋਈ ਨਹੀਂ ਮਾੜਾ। ਆਹ ਗੱਲਾਂ ਹਮੇਸ਼ਾ ਅਸੀਂ ਦੇਖੀਆਂ, ਸੁਣੀਆਂ ਤੇ ਪਰਖੀਆਂ, ਇਹੀ ਗੱਲ ਐਤਕੀ ਦੇਖਣ ਨੂੰ ਮਿਲਣੀ ਆ। ਸੋ 2026 ਵਰ੍ਹਾ 2027 ਦਾ ਭਵਿੱਖ ਦੱਸੂਗਾ।
2026 ਵਰ੍ਹੇ ਦੇ ਵਿੱਚ ਤੁਹਾਡੀਆਂ ਭਾਵਨਾਵਾਂ ਨੂੰ ਭੜਕਾਇਆ ਵੀ ਜਾਣਾ ਤੇ ਤੁਹਾਨੂੰ ਪਤਾ ਵੀ ਨਹੀਂ ਹੋਣਾ, ਤੇ ਤੁਹਾਨੂੰ ਦੱਸਿਆ ਜਾਊਗਾ ਵੀ ਤੁਹਾਡੀ ਭਾਵਨਾ ਭੜਕੀ ਆ, ਤੁਹਾਡੇ ਸਾਡੇ ਧਰਮ ਦੇ ਉੱਤੇ ਖਤਰਾ ਪੈਦਾ ਹੋਇਆ, ਤੇ ਤੁਹਾਡੇ ਮੇਰੇ ਵਿੱਚੋਂ ਕਈਆਂ ਨੇ ਡਾਂਗਾਂ ਵੀ ਚੱਕ ਲੈਣੀਆਂ। ਇਸ ਕਰਕੇ ਚੱਕਿਓ ਨਾ ਡਾਂਗਾਂ। ਜੇਕਰ ਰਾਜਨੀਤਿਕ ਲੋਕ ਤੁਹਾਨੂੰ ਭੜਕਾਉਂਦੇ ਆ ਤਾਂ ਤੁਸੀਂ ਕਹੋ ਜੀ ਕੋਈ ਗੱਲ ਨਹੀਂ, ਇਹ ਤੇਰੀ ਭਾਵਨਾ ਭੜਕੀ, ਮੇਰੀ ਤਾਂ ਨਹੀਂ ਹਲੇ ਤੱਕ ਭੜਕੀ, ਮੈਂ ਤਾਂ ਆਪਦਾ ਖੇਤ 'ਚ ਕੰਮ ਕਰਦਾ, ਮੈਂ ਤਾਂ ਦੁਕਾਨ ਤੇ ਬੈਠਾ, ਮੈਂ ਤਾਂ ਰੇਹੜੀ ਫੜ੍ਹੀ ਤੇ ਚੱਲਿਆ, ਮੈਂ ਤਾਂ ਕੋਈ ਇਸ ਵੇਲੇ ਆਪਦਾ ਲੱਕੜ ਦਾ ਕੰਮ ਕਰਦਾ, ਮੈਂ ਤਾਂ ਪੈੜ ਤੇ ਖੜ੍ਹ ਕੇ ਉਸਾਰੀ ਕਰਦਾ। ਤੁਹਾਡੀ ਭਾਵਨਾ ਨਹੀਂ ਭੜਕਦੀ, ਨਾ ਹੀ ਧਰਮ ਦੀ ਨੀਂਹ ਇੰਨੀ ਪੋਲੀ ਆ ਵੀ ਜੇਕਰ ਕੋਈ ਵੀ ਬੰਦਾ ਊਲ ਜਲੂਲ ਮਾੜੀ ਮੋਟੀ ਗੱਲ ਕਰੂਗਾ ਤਾਂ ਧਰਮ ਦੀ ਨੀਂਹ ਹਿੱਲ ਜਾਣੀ ਆ। 2026 ਵਰ੍ਹੇ ਦੇ ਵਿੱਚ ਸਿਰ ਦੀ ਵਰਤੋਂ ਕਰਿਓ, ਇਹ ਇਕੱਲਾ ਤੇਲ ਲਾਉਣ ਵਾਸਤੇ ਸਿਰ ਨਹੀਂ ਆ। 2026 ਵਰ੍ਹੇ ਦੇ ਵਿੱਚ ਕਿਸੇ ਨੂੰ ਵੀ ਬੇਲੋੜਾ ਹੀਰਾ ਨਾ ਬਣਾਇਓ, ਜਿਵੇਂ ਕਿ ਆਪਾਂ ਬਣਾ ਦਿੰਦੇ ਹੁੰਦੇ ਆ, ਤੇ ਕਿਸੇ ਨੂੰ ਵੀ ਬੇਲੋੜਾ ਕੋਲਾ ਨਾ ਕਰਿਓ ਵੀ ਭਾਈ ਇਹ ਤਾਂ ਕੋਲੇ ਵਰਗੇ ਦਿਲ ਦਾ ਮਾਲਕ ਆ, ਕਿਉਂਕਿ ਜਿਨ੍ਹਾਂ ਨੂੰ ਤੁਸੀਂ ਚੰਗੇ ਬਹੁਤ ਕਹਿਣਾ 26 ਦੇ ਵਿੱਚ, 27 ਦੇ ਵਿੱਚ ਵੋਟਾਂ ਤੋਂ 2 ਮਹੀਨੇ ਪਹਿਲਾਂ ਉਹਨਾਂ ਨੇ ਪਲਟੀ ਮਾਰ ਕੇ ਪਰਲੇ ਪਾਸੇ ਚਲੇ ਜਾਣਾ। ਜਿਨ੍ਹਾਂ ਨੂੰ ਤੁਸੀਂ ਮਾੜੇ ਬਹੁਤ ਕਿਹਾ, ਉਹ ਤੁਹਾਨੂੰ ਚੰਗੇ ਲੱਗਣ ਲੱਗ ਜਾਣੇ ਆ। ਇੱਥੇ 2026 ਦੇ ਵਿੱਚ ਹੋ ਸਕਦਾ ਇੱਕ ਤੋਂ ਵੱਧ ਕੌਮ ਦੇ ਹੀਰੇ ਵੀ ਲੱਭਣ, ਹੋ ਸਕਦਾ ਕੋਈ ਧਰਮ ਦਾ ਇਹੋ ਜਿਹਾ ਪੁਆੜਾ ਖੜ੍ਹਾ ਕੀਤਾ ਜਾਵੇ ਤੇ ਤੁਹਾਡੀਆਂ ਆਸਾਂ ਦੇ ਉੱਤੇ ਵਧਾਣੀ ਸੱਟ ਵੱਜੇ। ਇਸ ਕਰਕੇ ਕਿਸੇ ਇੱਕ ਗੱਲ ਦੇ ਨਾਲ ਬਹੁਤੀ ਲੰਮਾ ਸਮਾਂ ਪੀਂਘ ਝੂਟਣ ਦੇ ਨਾਲੋਂ ਵੀ ਅੱਜ ਰਾਜਾ ਵੜਿੰਗ ਦਾ ਪਹਾੜਾ ਸਾਹਮਣੇ ਆ ਗਿਆ, ਅੱਜ Bhagwant Mann ਨੇ ਐਂ ਕਹਿਤਾ, ਅੱਜ ਫਲਾਣੇ ਨੇ ਸੁਖਬੀਰ ਬਾਦਲ ਨੇ ਡਾਇਨਾਸੌਰ ਦੀ ਗੱਲ ਕਰਤੀ, ਇਹ ਗੱਲਾਂ ਵਕਤੀ ਤੌਰ ਦੇ ਉੱਤੇ ਜੀ ਲਾਉਣ ਵਾਲੀਆਂ ਤਾਂ ਠੀਕ ਆ, ਪਰ ਇਹਨਾਂ ਗੱਲਾਂ ਦਾ 27 ਦੇ ਉੱਤੇ ਕੀ ਅਰਥ ਆ? 27 ਦੇ ਲਈ ਅਰਥ ਹੈਗਾ ਜੀ ਪਿਛਲੀਆਂ ਨੇ ਸਰਕਾਰਾਂ ਨੇ, ਵਰਤਮਾਨ ਸਰਕਾਰ ਨੇ ਕਿਹੜੇ-ਕਿਹੜੇ ਕੰਮ ਕੀਤੇ ਆ, ਤੇ ਜਿਹਨੇ ਚੰਗਾ ਕੰਮ ਕੀਤਾ ਉਹਨੂੰ ਵੋਟ ਪਾ ਦਿਓ। ਲੜਿਓ ਨਾ, ਭਿੜਿਓ ਨਾ, ਕੋਈ ਭਾਵਨਾ ਭੂਵਨਾ ਭੜਕਾਉਣ ਦੀ ਲੋੜ ਨਹੀਂ। ਇਹਨਾਂ ਲੋਕਾਂ ਦੇ ਪਿੱਛੇ ਲੜਨ ਦੀ ਇੱਕ ਦੁੱਕੀ ਦੀ ਲੋੜ ਨਹੀਂ। ਬਾਅਦ ਦੇ ਵਿੱਚ ਤਰੀਕਾਂ ਤੁਸੀਂ ਆਪ ਭੁਗਤਦੇ ਹੋ, ਇਲਾਜ ਦੇ ਉੱਤੇ ਰੁਪਈਏ ਆਪ ਖਰਚਦੇ ਹੋ, ਮਿੱਟੀ ਤੁਹਾਡੀ ਪੱਟੀ ਜਾਂਦੀ ਹੈ, ਮਗਰਲੇ ਪਾਸੇ ਆਉਂਦਾ ਕੋਈ ਨਹੀਂ।